ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ B S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਗੱਡੀ ਟੋਇਟਾ ਦੀ ਫਾਰਚੂਨਰ। ਫਾਰਚੂਨਰ ਦਾ ਆਪਾਂ ਕੀ ਕੀ ਕੰਮ ਕਰਨਾ, ਆਪਾਂ ਪਹਿਲਾਂ ਤੁਹਾਨੂੰ ਉਹ ਦੱਸ ਦਈਏ। ਆਪਾਂ ਇਹਦੇ ਜਿੰਨੇ ਵੀ ਪਲਾਸਟਿਕ ਪਾਰਟ ਨੇ, ਜਿਵੇਂ ਕਿ ਬੰਪਰ ਤੇ ਵਿੰਡੋਆਂ ਦੇ ਉੱਪਰ ਲੱਗੀਆਂ ਹੋਈਆਂ ਐਕਸਟਰਾ ਅਸੈਸਰੀਆਂ, ਕੁਆਟਰ ਪੈਨਲ ਦੀਆਂ ਗਲਾਈਆਂ, ਵਿੰਡੋਆਂ ਦੀਆਂ ਗਲਾਈਆਂ, ਫੈਂਡਰਾਂ ਦੀਆਂ ਗਲਾਈਆਂ, ਟੋਟਲ ਮਿਲਾ ਕੇ ਜਿੰਨਾ ਇਹਦਾ ਪਲਾਸਟਿਕ ਜਿਹੜਾ ਪਾਰਟ ਆ ਗੱਡੀ ਦਾ, ਉਹ ਆਪਾਂ ਸਾਰਾ ਦੁਬਾਰਾ ਰੀਪੇਂਟ ਕਰਨਾ ਤੇ ਕੁਝ ਪੀਸਾਂ ਦੀ ਟੱਚਿੰਗ ਕਰਨੀ ਆ, ਜਿਹੜੀ ਕਿ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗੀ। ਗੱਡੀ ਦੀ ਜੇ ਮੈਂ ਗੱਲ ਕਰਾਂ, ਗੱਡੀ ਮੇਰੇ ਲੋਕਲ ਸ਼ਹਿਰ ਬਰਨਾਲਾ ਦੇ ਲਾਗਲੇ ਪਿੰਡ, ਸੰਤਾਂ ਮਹਾਂਪੁਰਸ਼ਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਧੂਰਕੋਟ ਤੋਂ ਆ। ਤੇ ਬਾਈ ਜੀ ਦਾ ਕੁਝ ਦਿਨ ਪਹਿਲਾਂ ਆਪਾਂ ਨੂੰ ਫੋਨ ਕਾਲ ਆਈ। ਇਹਨਾਂ ਨੇ ਕਿਹਾ ਕਿ ਬਾਈ ਜੀ, ਅਸੀਂ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੇ ਕੰਮ ਦੀਆਂ ਲਗਾਤਾਰ ਪੈਂਦੀਆਂ ਵੀਡੀਓ ਨੂੰ ਦੇਖ ਕੇ ਅਸੀਂ ਡਿਸੀਜਨ ਲਿਆ ਕਿ ਅਸੀਂ ਵੀ ਆਪਣੀ ਗੱਡੀ ਦਾ ਕੰਮ ਤੁਹਾਡੇ ਕੋਲੋਂ ਕਰਵਾਉਣਾ। ਆਪਾਂ ਇਹਨਾਂ ਨੂੰ ਕੰਮ ਦੀ ਜਿਹੜੀ ਹੈਗੀ ਆ ਉਹ ਡੇਟ ਦਿੱਤੀ। ਚਲੋ, ਇਹਨਾਂ ਨੇ ਗੱਡੀ ਆਪਣੇ ਕੋਲ ਕੰਮ ਤੇ ਭੇਜਤੀ ਤੇ ਆਪਾਂ ਕੰਮ ਦੀ ਸਟਾਰਟਿੰਗ ਕਿੱਦਾਂ ਕੀਤੀ ਤੇ ਕਿੱਥੇ ਜਾ ਕੇ ਜਿਹੜੀ ਹੈਗੀ ਆ ਕੰਮ ਦੀ ਲਾਸਟ ਪੜਾਅ ਦੇ ਉੱਤੇ ਐਂਡ ਹੋਇਆ ਗਾ ਜਿਹੜਾ, ਉਹ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ। ਤੁਸੀਂ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖੋ, ਕਿੱਦਾਂ ਕਿੱਦਾਂ ਆਪਾਂ ਕੰਮ ਕੀਤਾ ਤੇ ਗੱਡੀ ਦੀ ਕਲਰ ਕੁਆਲਿਟੀ ਹੈ ਜਿਹੜੀ ਉਹ ਕਿੱਦਾਂ ਦੀ ਬਣੀ ਆ। ਅਸੀਂ ਆਪਣੇ ਮੂੰਹੋਂ ਕੁਝ ਕਹੀਏ ਤਾਂ ਗੱਲ ਵੱਖਰੀ ਆ, ਤੁਸੀਂ ਆਪ ਖੁਦ ਵੀਡੀਓ ਦੇ ਵਿੱਚ ਚੈੱਕ ਕਰੋ। ਤੁਹਾਨੂੰ ਆਪਣਾ ਕੰਮ ਵਧੀਆ ਲੱਗਦਾ ਤਾਂ ਮੇਰਾ ਵੀਰ ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਕਰਕੇ, ਤਾਂ ਜੋ ਕਿ ਆਪਣੇ ਜਿਹੜੀਆਂ ਕੰਮ ਦੀਆਂ ਵੀਡੀਓ ਨੇ ਉਹਨਾਂ ਕਸਟਮਰਾਂ ਤੱਕ ਪਹੁੰਚਦੀਆਂ ਹੋ ਜਾਣ, ਜਿਹੜੇ ਬੰਦੇ ਸੋਹਣਾ ਕੰਮ ਕਰਵਾਉਣ ਦੇ ਚਾਹਵਾਨ ਹੁੰਦੇ ਨੇ, ਜਿਹੜੇ ਚਾਹੁੰਦੇ ਨੇ ਵੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ ਪਰ ਕੰਮ ਦੀ ਜਿਹੜੀ ਕੁਆਲਿਟੀ ਆ ਉਹ ਵਧੀਆ ਹੋਣੀ ਚਾਹੀਦੀ ਆ। ਕੰਮ ਦਾ ਸਾਨੂੰ ਮੁੱਲ ਆ ਜਿਹੜਾ ਉਹ ਮੁੜਨਾ ਚਾਹੀਦਾ। ਨਹੀਂ ਕਈ ਵਾਰੀ ਪੈਸੇ ਵੀ ਲੱਗ ਜਾਂਦੇ ਨੇ ਤੇ ਕੰਮ ਵੀ ਸਹੀ ਨਹੀਂ ਹੁੰਦਾ, ਫਿਰ ਗੱਲ ਆ ਜਿਹੜੀ ਉਹ ਸਵਾਦ ਵਾਲੀ ਨਹੀਂ ਹੁੰਦੀ। Thank you ਕਰਦਾ ਮੈਂ ਉਹਨਾਂ ਸਾਰੇ ਭਰਾਵਾਂ ਦਾ ਜਿਹੜੇ ਆਪਾਂ ਨੇ ਪੇਜਾਂ ਨੂੰ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਉੱਤੇ ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ ਹੋਇਆ। ਸਾਰੇ ਜਿਹੜੇ ਵੀਡੀਓ ਨੂੰ ਦੇਖਦੇ ਨੇ ਤੇ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ। ਜਿਹੜੇ ਰਹਿੰਦੇ ਨੇ ਉਹ ਵੀ ਆਪਣੇ ਪੇਜ ਨੂੰ ਕਰ ਲਿਓ ਫੋਲੋ। Thank you.